ਨਮਸਤੰਗ ਅਭੂਤੇ, ਹੇ ਪੰਜ ਤਤਵਾਂ ਤੋਂ ਨਾ ਬਣਨ ਵਾਲੇ ਤੈਨੂੰ ਨਮਸਕਾਰ ਹੈ। ਨਮਸਤੰਗ ਅਲੋਕੇ, ਹੇ ਨਾ ਵੇਖੇ ਜਾ ਸਕਣ ਵਾਲੇ ਤੈਨੂੰ ਨਮਸਕਾਰ ਹੈ। ਨਮਸਤੰਗ ਅਸੋਕੇ, ਹੇ ਸੋਗੀ ਨਾ ਹੋ ਸਕਣ ਵਾਲੇ ਤੈਨੂੰ ਨਮਸਕਾਰ ਹੈ। ਨਮਸਤੰਗ ਨਿਰਤਾਪੇ, ਹੇ ਸੰਤਾਪ ਰਹਿਤ ਤੈਨੂੰ ਨਮਸਕਾਰ ਹੈ। ਨਮਸਤੰਗ ਅਥਾਪੇ, ਹੇ ਸਥਾਪਨਾ ਰਹਿਤ ਤੈਨੂੰ ਨਮਸਕਾਰ ਹੈ। ਨਮਸਤੰਗ ਤ੍ਰਿਮਾਣੇ, ਹੇ ਤਿੰਨਾਂ ਕਾਲਾਂ ਅਥਵਾ ਤਿੰਨਾਂ ਲੋਕਾਂ ਵਿੱਚ ਮੰਨੇ ਜਾਣ ਵਾਲੇ ਤੈਨੂੰ ਨਮਸਕਾਰ ਹੈ। ਨਮਸਤੰਗ ਨਿਰਧਾਨੇ, ਹੇ ਸਭ ਦੇ ਭੰਡਾਰ ਸਰੂਪ ਤੈਨੂੰ ਨਮਸਕਾਰ ਹੈ। ਨਮਸਤੰਗ ਆਗਾਹੇ, ਹੇ ਨਾ ਪਕੜੇ ਜਾ ਸਕਣ ਵਾਲੇ ਤੈਨੂੰ ਨਮਸਕਾਰ ਹੈ। ਨਮਸਤੰਗ ਅਬਾਹੇ, ਹੇ ਨਾ ਚਲਾਏ ਜਾ ਸਕਣ ਵਾਲੇ ਤੈਨੂੰ ਨਮਸਕਾਰ ਹੈ। ਨਮਸਤੰਗ ਤ੍ਰਿਵਰਗੇ, ਹੇ ਤਿੰਨ ਵਰਗਾਂ ਧਰਮ, ਅਰਥ ਅਤੇ ਕਾਮ ਤੋਂ ਰਹਿਤ ਤੈਨੂੰ ਨਮਸਕਾਰ ਹੈ। ਨਮਸਤੰਗ ਅਸਰਗੇ, ਹੇ ਉਤਪਤੀ ਸਰਗ ਤੋਂ ਰਹਿਤ ਤੈਨੂੰ ਨਮਸਕਾਰ ਹੈ। ਨਮਸਤੰਗ ਪ੍ਰਭੋਗੇ, ਹੇ ਉੱਤਮ ਫਲ ਭੋਗ ਸਮਗਰੀ ਦੇਣ ਵਾਲੇ ਤੈਨੂੰ ਨਮਸਕਾਰ ਹੈ। ਨਮਸਤੰਗ ਸੁਜੋਗੇ, ਹੇ ਸਾਰੀਆਂ ਯੋਗਤਾਵਾਂ ਵਾਲੇ ਤੈਨੂੰ ਨਮਸਕਾਰ ਹੈ। ਨਮਸਤੰਗ ਅਰੰਗੇ, ਹੇ ਰੰਗ ਵਰਣ ਰਹਿਤ ਤੈਨੂੰ ਨਮਸਕਾਰ ਹੈ। ਨਮਸਤੰਗ ਅਭੰਗੇ, ਹੇ ਅਟੁੱਟ ਤੈਨੂੰ ਨਮਸਕਾਰ ਹੈ। ਨਮਸਤੰਗ ਅਗੰਮੇ, ਹੇ ਪਹੁੰਚ ਤੋਂ ਪਰੇ ਤੈਨੂੰ ਨਮਸਕਾਰ ਹੈ। ਨਮ ਸਤ ਸਤ ਰਮੇ, ਹੇ ਸੁੰਦਰ ਸਰੂਪ ਵਾਲੇ ਤੈਨੂੰ ਨਮਸਕਾਰ ਹੈ। ਨਮਸਤੰਗ ਜਲਾਸਰੇ, ਹੇ ਜਲ ਆਸ਼ੇ ਸਮੁੰਦਰ ਤੈਨੂੰ ਨਮਸਕਾਰ ਹੈ। ਨਮਸਤੰਗ ਨਿਰਾਸਰੇ, ਹੇ ਬਿਨਾਂ ਆਸਰੇ ਵਾਲੇ ਤੈਨੂੰ ਨਮਸਕਾਰ ਹੈ। ਨਮਸਤੰਗ ਅਜਾਤੀ, ਹੇ ਜਾਤੀ ਰਹਿਤ ਤੈਨੂੰ ਨਮਸਕਾਰ ਹੈ। ਨਮਸਤੰਗ ਅਪਾਤੇ, ਹੇ ਗੋਤ ਬਰਾਦਰੀ ਪਾਤੀ ਰਹਿਤ ਤੈਨੂੰ ਨਮਸਕਾਰ ਹੈ। ਨਮਸਤੰਗ ਅਮਜਬੇ, ਹੇ ਮਜਬ ਤੋਂ ਰਹਿਤ ਤੈਨੂੰ ਨਮਸਕਾਰ ਹੈ। ਨਮ ਸਤ ਸਤ ਅਜਬੇ, ਹੇ ਅਜਬ ਸਰੂਪ ਵਾਲੇ ਤੈਨੂੰ ਨਮਸਕਾਰ ਹੈ। ਅਦੇਸੰ ਅਦੇਸੇ, ਹੇ ਦੇਸ ਰਹਿਤ ਸਰਵ ਵਿਆਪੀ ਤੈਨੂੰ ਨਮਸਕਾਰ ਹੈ। ਨਮਸਤੰਗ ਅਪੇਖੇ, ਹੇ ਭੇਸ ਰਹਿਤ ਤੈਨੂੰ ਨਮਸਕਾਰ ਹੈ। ਨਮਸਤੰਗ ਨਿਰਧਾਮੇ, ਹੇ ਧਾਮ ਠਿਕਾਣਾ ਰਹਿਤ ਤੈਨੂੰ ਨਮਸਕਾਰ ਹੈ। ਨਮਸਤੰਗ ਨਿਰਬਾਮੇ, ਹੇ ਮਾਇਆ ਬਾਮ ਰਹਿਤ ਤੈਨੂੰ ਨਮਸਕਾਰ ਹੈ। ਨਮੋ ਸਰਬ ਕਾਲੇ, ਹੇ ਸਾਰਿਆਂ ਦੇ ਕਾਲ ਸਰੂਪ, ਤੈਨੂੰ ਨਮਸਕਾਰ ਹੈ। ਨਮੋ ਸਰਬ ਦਿਆਲੇ, ਹੇ ਸਾਰਿਆਂ ਉੱਤੇ ਦਿਆਲੂ, ਤੈਨੂੰ ਨਮਸਕਾਰ ਹੈ। ਨਮੋ ਸਰਬ ਰੂਪੇ, ਹੇ ਸਾਰਿਆਂ ਰੂਪਾਂ ਵਾਲੇ, ਤੈਨੂੰ ਨਮਸਕਾਰ ਹੈ। ਨਮੋ ਸਰਬ ਭੂਪੇ, ਹੇ ਸਾਰਿਆਂ ਦੇ ਰਾਜੇ ਭੂਪ, ਤੈਨੂੰ ਨਮਸਕਾਰ ਹੈ। ਨਮੋ ਸਰਬ ਖਾਪੇ, ਹੇ ਸਾਰਿਆਂ ਨੂੰ ਖਪਾਉਣ ਵਾਲੇ, ਤੈਨੂੰ ਨਮਸਕਾਰ ਹੈ। ਨਮੋ ਸਰਬ ਥਾਪੇ, ਹੇ ਸਾਰਿਆਂ ਨੂੰ ਸਥਾਪਿਤ ਕਰਨ ਵਾਲੇ, ਤੈਨੂੰ ਨਮਸਕਾਰ ਹੈ। ਨਮੋ ਸਰਬ ਕਾਲੇ, ਹੇ ਸਾਰਿਆਂ ਦੇ ਕਾਲ ਰੂਪ, ਤੈਨੂੰ ਨਮਸਕਾਰ ਹੈ। ਨਮੋ ਸਰਬ ਪਾਲੇ, ਹੇ ਸਾਰਿਆਂ ਦੇ ਪਾਲਕ, ਤੈਨੂੰ ਨਮਸਕਾਰ ਹੈ। ਨਮ ਸਤ ਸਤ ਦੇਵੈ, ਹੇ ਕਰਮ ਫਲ ਦੇਣ ਵਾਲੇ, ਤੈਨੂੰ ਨਮਸਕਾਰ ਹੈ। ਨਮਸਤੰਗ ਅਪੇਵੈ, ਹੇ ਭੇਦ ਰਹਿਤ, ਤੈਨੂੰ ਨਮਸਕਾਰ ਹੈ। ਨਮਸਤੰਗ ਅਜਨਮੇ, ਹੇ ਜਨਮ ਰਹਿਤ, ਤੈਨੂੰ ਨਮਸਕਾਰ ਹੈ। ਨਮਸਤੰਗ ਸੁਬਨਮੇ, ਹੇ ਜਨਮ ਰਹਿਤ ਸੰਤਾਨ ਅਥਵਾ ਪੁੱਤਰ ਰੂਪ ਵਿੱਚ ਪੈਦਾ ਹੋਣ ਵਾਲੇ ਸੁਵਨਮੇ, ਤੈਨੂੰ ਨਮਸਕਾਰ ਹੈ। ਨਮੋ ਸਰਬ ਗੋਨੇ, ਹੇ ਸਾਰੀਆਂ ਸਥਾਨਾਂ ਉੱਤੇ ਗਵਨ ਕਰਨ ਵਾਲੇ, ਤੈਨੂੰ ਨਮਸਕਾਰ ਹੈ। ਨਮੋ ਸਰਬ ਪੌਨੇ, ਹੇ ਸਾਰਿਆਂ ਭਵਨਾਂ ਲੋਕਾਂ ਵਿੱਚ ਵਿਆਪਕ ਹੋਣ ਵਾਲੇ, ਤੈਨੂੰ ਨਮਸਕਾਰ ਹੈ। ਨਮੋ ਸਰਬ ਰੰਗੇ, ਹੇ ਸਾਰਿਆਂ ਰੰਗਾਂ ਵਾਲੇ, ਤੈਨੂੰ ਨਮਸਕਾਰ ਹੈ। ਨਮੋ ਸਰਬ ਭੰਗੇ, ਹੇ ਸਾਰਿਆਂ ਨੂੰ ਨਸ਼ਟ ਕਰਨ ਵਾਲੇ, ਤੈਨੂੰ ਨਮਸਕਾਰ ਹੈ। ਨਮੋ ਕਾਲ ਕਾਲੇ, ਹੇ ਕਾਲਾਂ ਦੇ ਵੀ ਕਾਲ, ਤੈਨੂੰ ਨਮਸਕਾਰ ਹੈ। ਨਮ ਸਤ ਸਤ ਦਿਆਲੇ, ਹੇ ਸਭ ਉਤੇ ਦਇਆ ਕਰਨ ਵਾਲੇ, ਤੈਨੂੰ ਨਮਸਕਾਰ ਹੈ। ਨਮਸਤੰਗ ਅਬਰਨੇ, ਹੇ ਵਰਣਨ ਤੋਂ ਪਰੇ ਅਕਥਨੀ, ਤੈਨੂੰ ਨਮਸਕਾਰ ਹੈ। ਨਮਸਤੰਗ ਅਮਰਨੇ, ਹੇ ਮਰਨ ਤੋਂ ਪਰੇ ਅਮਰ, ਤੈਨੂੰ ਨਮਸਕਾਰ ਹੈ। ਨਮਸਤੰਗ ਜਰਾਰੰ, ਹੇ ਬੁਢਾਪੇ ਦੇ ਵੈਰੀ, ਬੁਢਾਪੇ ਤੋਂ ਮੁਕਤ, ਤੈਨੂੰ ਨਮਸਕਾਰ ਹੈ। ਨਮਸਤੰਗ ਕਿਰਤਾਰੰ, ਹੇ ਕਿਰਤ ਕਰਮਾਂ ਦੇ ਵੈਰੀ, ਕਰਮ ਨਾਸ਼ਕ, ਤੈਨੂੰ ਨਮਸਕਾਰ ਹੈ। ਨਮੋ ਸਰਬ ਧੰਦੇ, ਹੇ ਸਾਰਿਆਂ ਧੰਦਿਆਂ ਦੇ ਪ੍ਰੇਰਕ, ਤੈਨੂੰ ਨਮਸਕਾਰ ਹੈ। ਨਮੋ ਸਤ ਅਬੰਦੇ, ਹੇ ਬੰਧਨਾਂ ਤੋਂ ਮੁਕਤ, ਤੈਨੂੰ ਨਮਸਕਾਰ ਹੈ। ਨਮਸਤਵੰਗ ਨਿਰਸਾਕੇ, ਹੇ ਸਾਕਾ ਸੰਬੰਧਾਂ ਤੋਂ ਰਹਿਤ, ਤੈਨੂੰ ਨਮਸਕਾਰ ਹੈ। ਨਮਸਤੰਗ ਨਿਰਬਾਕੀ, ਹੇ ਡਰ ਬਾਕ ਤੋਂ ਰਹਿਤ, ਤੈਨੂੰ ਨਮਸਕਾਰ ਹੈ।
ਨਮਸਤਵੰਗ ਰਹੀਮੇ, ਹੇ ਰਹਿਮ ਦਇਆ ਕਰਨ ਵਾਲੇ ਤੈਨੂੰ ਨਮਸਕਾਰ ਹੈ। ਨਮਸਤੰਗ ਕਰੀਮੇ, ਹੇ ਬਖਸ਼ਿਸ਼ ਕਰਮ ਕਰਨ ਵਾਲੇ ਤੈਨੂੰ ਨਮਸਕਾਰ ਹੈ। ਨਮਸਤੰਗ ਅਨੰਤੇ, ਹੇ ਅਨੰਤ ਰੂਪ ਵਾਲੇ ਤੈਨੂੰ ਨਮਸਕਾਰ ਹੈ। ਨਮਸਤਵੰਗ ਮਹੰਤੇ, ਹੇ ਮਹਾਨ ਰੂਪ ਵਾਲੇ ਤੈਨੂੰ ਨਮਸਕਾਰ ਹੈ। ਨਮ ਸਤ ਸਤ ਰਾਗੇ, ਹੇ ਪ੍ਰੇਮ ਰਾਗ ਸਰੂਪ ਤੈਨੂੰ ਨਮਸਕਾਰ ਹੈ। ਨਮਸਤਵੰਗ ਸੁਹਾਗੇ, ਹੇ ਚੰਗੇ ਭਾਗਾਂ ਵਾਲੇ ਤੈਨੂੰ ਨਮਸਕਾਰ ਹੈ। ਨਮੋ ਸਰਬ ਸੋਖੰ, ਹੇ ਸਭ ਨੂੰ ਸੁਕਾਨ ਨਸ਼ਟ ਕਰਨ ਵਾਲੇ ਤੈਨੂੰ ਨਮਸਕਾਰ ਹੈ। ਨਮੋ ਸਰਬ ਪੋਖੰ, ਹੇ ਸਭ ਦਾ ਪਾਲਣ ਪੋਸ਼ਣ ਕਰਨ ਵਾਲੇ ਤੈਨੂੰ ਨਮਸਕਾਰ ਹੈ। ਨਮੋ ਸਰਬ ਕਰਤਾ, ਹੇ ਸਭ ਦੇ ਸਿਰਜਣਹਾਰ ਤੈਨੂੰ ਨਮਸਕਾਰ ਹੈ। ਨਮੋ ਸਰਬ ਹਰਤਾ, ਹੇ ਸਭ ਨੂੰ ਖਤਮ ਹਰਨ ਕਰਨ ਵਾਲੇ ਤੈਨੂੰ ਨਮਸਕਾਰ ਹੈ। ਨਮੋ ਜੋਗ ਜੋਗੇ, ਹੇ ਜੋਗਾ ਦੇ ਵੀ ਜੋਗ ਤੈਨੂੰ ਨਮਸਕਾਰ ਹੈ। ਨਮੋ ਭੋਗ ਭੋਗੇ, ਹੇ ਭੋਗਾ ਦੇ ਵੀ ਭੋਗ ਤੈਨੂੰ ਨਮਸਕਾਰ ਹੈ। ਨਮੋ ਸਰਬ ਦਿਆਲੇ, ਹੇ ਸਾਰਿਆਂ ਉੱਤੇ ਦਇਆ ਕਰਨ ਵਾਲੇ ਤੈਨੂੰ ਨਮਸਕਾਰ ਹੈ। ਨਮੋ ਸਰਬ ਪਾਲੇ, ਹੇ ਸਾਰਿਆਂ ਦੀ ਪਾਲਣਾ ਕਰਨ ਵਾਲੇ ਤੈਨੂੰ ਨਮਸਕਾਰ ਹੈ। ਚਾਚਰੀ ਛੰਦ ਤੁਐ ਪ੍ਰਸਾਦ, ਚਾਚਰੀ ਛੰਦ ਤੇਰੀ ਕਿਰਪਾ ਨਾਲ। ਅਰੂਪ ਹੈ, ਹੇ ਪ੍ਰਭੂ ਤੂੰ ਰੂਪ ਤੋਂ ਰਹਿਤ ਹੈ। ਅਨੂਪ ਹੈ, ਉਪਮਾ ਤੋਂ ਰਹਿਤ ਹੈ। ਅਜੂ ਹੈ, ਜਨਮ ਤੋਂ ਰਹਿਤ ਹੈ। ਅਬੂ ਹੈ, ਪੰਜ ਭੂਤਾਂ ਤੋਂ ਰਹਿਤ ਹੈ। ਆਲੇਖ ਹੈ, ਤੂੰ ਲੇਖ ਰਹਿਤ ਹੈ। ਅਪੇਖ ਹੈ, ਭੇਖ ਰਹਿਤ ਹੈ। ਅਨਾਮ ਹੈ, ਨਾਮ ਰਹਿਤ ਹੈ। ਅਕਾਮ ਹੈ, ਕਾਮਨਾ ਰਹਿਤ ਹੈ। ਅਦੇਹ ਹੈ, ਤੂੰ ਧਿਆਨ ਰਹਿਤ ਹੈ। ਅਬੇ ਹੈ, ਭੇਦ ਰਹਿਤ ਹੈ। ਅਜੀਤ ਹੈ, ਅਜਿੱਤ ਹੈ। ਅਭੀਤ ਹੈ, ਅਭੈ ਹੈ। ਤ੍ਰਿਮਾਨ ਹੈ, ਤੂੰ ਤਿੰਨਾਂ ਲੋਕਾਂ ਵਿੱਚ ਮੰਨਣ ਯੋਗ ਹੈ। ਨਿਧਾਨ ਹੈ, ਸਭ ਦਾ ਖਜ਼ਾਨਾ ਹੈ। ਤ੍ਰਿਵਰਗ ਹੈ, ਤਿੰਨ ਵਰਗਾਂ ਧਰਮ, ਅਰਥ ਅਤੇ ਕਾਮ ਜਾਂ ਦੇਵਤਾ, ਦੈਂਤ ਅਤੇ ਮਨੁੱਖ ਤੋਂ ਰਹਿਤ ਹੈ। ਅਸਰਗ ਹੈ, ਉਤਪਤੀ ਸਰਗ ਰਹਿਤ ਹੈ। ਅਨੀਲ ਹੈ, ਤੂੰ ਰੰਗ ਰਹਿਤ ਅਥਵਾ ਸੰਖਿਆ ਰਹਿਤ ਹੈ। ਅਨਾਦ ਹੈ, ਆਦ ਰਹਿਤ ਹੈ। ਅਜੇ ਹੈ, ਅਜਿੱਤ ਹੈ।
ਆਜ਼ਾਦ ਹੈ, ਬ੍ਰਹਮਾ ਅੱਜ ਤੋਂ ਵੀ ਪਹਿਲਾਂ ਦਾ ਹੈ। ਅਜਨਮ ਹੈ, ਤੂੰ ਜਨਮ ਰਹਿਤ ਹੈ। ਅਬਰਨ ਹੈ, ਰੰਗ ਵਰਨ ਰਹਿਤ ਹੈ। ਅਭੂਤ ਹੈ, ਤਤਵ ਭੂਤ ਰਹਿਤ ਹੈ। ਅਭਰਨ ਹੈ, ਪੋਸ਼ਣ ਭਰਨ ਰਹਿਤ ਹੈ। ਅਗੰਜ ਹੈ, ਤੂੰ ਨਾਸ਼ ਰਹਿਤ ਹੈ। ਅਭੰਜ ਹੈ, ਅਟੁੱਟ ਹੈ। ਅਜੂਝ ਹੈ, ਤੂੰ ਨਿਰਦਵੰਗ ਝਗੜੇ ਤੋਂ ਮੁਕਤ ਹੈ। ਅਜੰਜ ਹੈ, ਅਡੋਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।